ਪਾਕਿਸਤਾਨੀ ਹਾਸਰਾਸ ਕਲਾਕਾਰ ਇਫਤਖਾਰ ਠਾਕੁਰ ਭਾਰਤ ਦੇ ਬਾਰੇ ਦਿੱਤੇ ਆਪਣੇ ਵਿਵਾਦਤ ਬਿਆਨ ਤੋਂ ਬਾਅਦ ਵਿਵਾਦਾਂ ਦੇ ਵਿੱਚ ਆ ਗਏ ਨੇ ਮੰਦਰ ਕੇ ਪਾਣੀਆਂ ਸੇ ਆਓਗੇ ਤੋ ਡਬੋ دیے ਜਾਓਗੇ ਜ਼ਮੀਨੀ ਰਾਸਤੋਂ ਸੇ ਆਓਗੇ ਦਫਨਾ دیے ਜਾਓ ਭਾਰਤ ਖਾਸ ਕਰ ਪੰਜਾਬ ਚ ਉਹਨਾਂ ਦੀ ਇਸ ਬਿਆਨ ਤੋਂ ਬਾਅਦ ਕਾਫੀ ਆਲੋਚਨਾ ਕੀਤੀ ਜਾ ਰਹੀ ਹੈ ਪੰਜਾਬੀ ਅਦਾਕਾਰ ਦੇਵ ਖਰੋੜ ਨੇ ਵੀ ਉਹਨਾਂ ਦੀ ਨਿੰਦਾ ਕੀਤੀ ਸੀ। ਮੈਂ ਕਹੂੰਗਾ ਭਾਜੀ ਕਿ ਤੁਸੀਂ ਦੇਖੋ ਪੰਜਾਬੀ ਫਿਲਮਾਂ ਦੇ ਲੋਕਾਂ ਨੇ ਤੁਹਾਨੂੰ ਪੰਜਾਬ ਨੇ ਕਿੰਨਾ ਪਿਆਰ ਦਿੱਤਾ। ਤੁਹਾਨੂੰ ਤਾਂ ਸਗੋਂ ਅਮਨ ਆਮਾਨ ਦੀ ਗੱਲ ਕਰਨੀ ਚਾਹੀਦੀ ਸੀ ਕਿ ਜੰਗ ਨਾ ਹੋਵੇ, ਜੰਗ 'ਚ ਨੁਕਸਾਨ ਲੋਕਾਂ ਦਾ ਹੀ ਹੈ। ਤੇ ਹੁਣ ਇਫਤਖਾਰ ਠਾਕੁਰ ਨੇ ਮੋੜ ਇਹਨਾਂ ਗੱਲਾਂ ਦਾ ਜਵਾਬ ਦਿੱਤਾ। ਉਹਨਾਂ ਨੇ ਆਪਣੇ ਤਾਜ਼ੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਚੜ੍ਹਦੇ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦਾ ਤੇ ਇਹ ਜੰਗ ਸਿੱਖਾਂ ਤੇ ਸਰਦਾਰਾਂ ਨੂੰ ਖਤਮ ਕਰਨ ਲਈ ਚਲਾਈ ਜਾ ਰਹੀ ਹੈ। ਜੋ ਪੰਜਾਬ ਹੈ ਨਾ ਸਰ ਚੜ੍ਹਦਾ ਪੰਜਾਬ। ਜੀ ਜੀ उसको मैं हिंदुस्तान का हिस्सा नहीं मानता ओके okay. वो चढ़ता पंजाब है mm -hmm. वो मेरा बड़ा भाई है पंजाबी लोगों ने जो मेरे भाई हैं उन्होंने जो इसके ऊपर रिएक्शन दिया है या जो वीडियोस किए हैं उसमें मुझे उन्होंने गालियां भी दी हैं आई हैव सीन दैट जी बिल्कुल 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 जी बड़ा भाई बाप के बराबर अरे अल्लाह अकबर और वो गालियां پنجاب کو دو ٹکڑے کر کے انہوں نے ثابت کر دیا کہ ہم خالصہ راج نہیں آنے دے گئے لیکن حقیقت میں یہ جتنا بھی پلان تیار کیا گیا ہے یہ سرداروں اور سکھوں کو مارنے کے لیے تیار کیا ہے है, है, ان کی تعداد کو کم کرنا چاہتے ہیں ਸਰੀ ਮੇਰੇ ਸਾਈ ਦਾ ਮਾਰਡਰ ਹੋ ਗਿਆ ਸਿੱਧੂ ਮੂਸੇਵਾਲਾ ਮੂਸੇਵਾਲਾ ਉਹਨਾਂ ਦੇ ਵਾਲਦ ਸਾਹਿਬ ਕੇ ਬਹੁਤ ਹਾਈ ਲੈਵਲ ਤੇ ਤਾਲੁਕਾਤ ਹੈ ਉਸ ਦੇ ਬਾਵਜੂਦ ਸਰ ਕੀਆ ਹੋਇਆ ਨਹੀਂ ਹੋਇਆ ਇਫਤਖਾਰ ਠਾਕੁਰ ਪੰਜਾਬੀ ਫਿਲਮਾਂ ਦੀ ਜਾਨੀਮਾਨੀ ਸ਼ਖਸੀਅਤ ਨੇ ਤੇ ਚੱਲ ਮੇਰਾ ਪੁੱਤ ਦੇ ਨਾਲ ਕਾਫੀ ਫਿਲਮਾਂ ਦੇ ਵਿੱਚ ਅਸੀਂ ਉਹਨਾਂ ਦੀ ਅਦਾਕਾਰੀ ਦੇਖ ਚੁੱਕੇ ਹਾਂ ਉਹਨਾਂ ਦੇ ਇਹਨਾਂ ਬਿਆਨਾਂ ਦੇ ਬਾਰੇ ਤੁਹਾਡੀ ਕੀ رائے ਹੈ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖੋ